vlog ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਪਿੰਡਾਂ ਦੀ ਸੈਰ ਤੁਹਾਨੂੰ ਕਰਾਉਣੀ ਆ। ਸਵੇਰੇ ਸਵੇਰੇ ਸੱਤ ਸਾਢੇ ਸੱਤ ਦਾ ਟਾਈਮ ਆ। ਚੈੱਕ ਕਰੋ ਤੁਸੀਂ ਵਿਊ, ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਜੀ ਜਾਣ। ਲਓ ਜੀ, ਚੈੱਕ ਕਰੋ, ਆਹ ਆਨੰਦ ਕਿਤੋਂ ਨਹੀਂ ਲੱਭਣਾ। ਜਿਹੜੇ ਸਵੇਰੇ ਸਵੇਰੇ ਆਪਾਂ ਉੱਠ ਕੇ ਵੇਖਦੇ ਨਾ ਸੂਰਜ ਚੜ੍ਹਦਾ, ਆਹ ਚੀਜ਼ ਨਹੀਂ ਲੱਭਣੀ। ਬਸ ਝੋਨਾ ਵੱਢਣ ਵਾਲਾ ਬਸ ਥੋੜਾ ਰਹਿ ਗਿਆ। ਵਿਊ ਚੈੱਕ ਕਰੋ ਤੁਸੀਂ ਇੱਕ ਵਾਰ। ਸਤਿ ਸ਼੍ਰੀ ਅਕਾਲ ਜੀ, Saggu vlog ਤੁਹਾਡਾ ਸਵਾਗਤ ਹੈ ਤੇ ਇਹ ਆਪਣੀ ਹੈਗੀ ਆ ਚੱਕੀ, ਤੇ ਚੱਕੀ ਤੇ ਆਪਾਂ ਪੀਹਣ ਲੱਗੇ ਆਟਾ। ਤੇ ਚੈੱਕ ਕਰ ਸਕਦੇ ਜੇ ਤੁਸੀਂ, ਗੰਢਾਂ ਆਪਾਂ ਪਈਆਂ ਹੋਈਆਂ ਦਾਣੇ, ਤੇ ਚੱਕੀ ਆਪਾਂ ਚਲਾਉਣ ਲੱਗੇ ਆ ਤੇ ਬਾਕੀ ਸਾਰਾ ਤੁਹਾਨੂੰ ਹੌਲੀ ਹੌਲੀ ਦੱਸੀ ਜਾਵਾਂਗੇ ਵਿਊ। ਆ ਪ੍ਰਧਾਨ ਸਾਹਿਬ ਆਪਣੇ ਆਏ ਨੇ, ਆ ਸਕੂਲ ਚੱਲੇ ਨੇ ਬੱਚੇ। ਇਹ ਆਪਣੇ ਹੈਗੇ ਨੇ ਮਿਸਤਰੀ ਸਾਹਿਬ ਕੰਬਾਈਨ ਦੇ, ਕੰਬਾਈਨ ਚਲਾਉਣ ਦੇ ਫੋਰਮੈਨ ਸਾਹਿਬ। ਇਹ ਫੋਰਮੈਨ ਫੋਰਮੈਨ ਸਾਹਿਬ ਚੱਲ ਚੱਲੇ ਨੇ, ਅੰਦਰ ਜਾ ਰਹੇ ਨੇ। ਕਰਦੇ ਆ ਆਪਾਂ ਚੱਕੀ ਸਟਾਰਟ ਤੇ ਆਓ ਤੁਹਾਨੂੰ ਦਿਖਾਈਏ ਆਟਾ ਪੀਸਦਾ, ਨਾਲੋਂ ਨਾਲ ਕਿੱਦਾਂ ਪੀਸਦਾ ਆਟਾ। ਜਿਹੜੇ ਭਰਾਵਾਂ ਨੇ ਨਹੀਂ ਵੇਖਿਆ, ਸ਼ਹਿਰਾਂ 'ਚ ਰਹਿੰਦੇ ਨੇ ਤੇ ਵੇਖ ਸਕਦੇ ਨੇ, ਚੈੱਕ ਕਰ ਸਕਦੇ ਨੇ ਵਿਊ ਸਾਰਾ। ਮੈਟੋ ਮੈਟਾ ਰਾ ਕਿੰਨਵੀਂ ਕਲਾਸ 'ਚ ਆ?
ਛੇਵੀਂ ਚ।
ਅੱਛਾ ਅੱਛਾ, ਕਿਹੜੇ ਕਿਹੜੇ ਸਬਜੈਕਟ ਦੱਸ ਤੇਰੇ?
ਮੇਰੇ ਸਾਇੰਸ, English, math, Punjabi, S S T.
ਹਾਂ। okay. ਹਾਂ। Okay, ਸਕੂਲ ਕਿਹੜਾ ਤੇਰਾ?
ਬਸ ਇੰਨੇ। ਪੰਜਾਬੀ। ਸਰਕਾਰੀ senior secondary smart school Sheikhupur.
ਬਹੁਤ ਘੈਂਟ ਸਕੂਲ ਆ। ਜਿਹੜੇ ਗੌਰਮੈਂਟ ਸਕੂਲ ਹੁੰਦੇ ਨਾ, ਉਹ ਬਹੁਤ ਹੀ ਘੈਂਟ ਹੁੰਦੇ ਨੇ ਤੇ ਇੰਨੀ ਕੁ ਐਜੂਕੇਸ਼ਨ ਵਧੀਆ ਹੁੰਦੀ ਆ, ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ ਐਜੂਕੇਸ਼ਨ ਗੌਰਮੈਂਟ ਸਕੂਲਾਂ ਦੀ। ਤੇ ਜਿਹੜੇ ਮੇਰੇ ਭਰਾ ਜਿੰਨੇ ਵੀ ਆਪਣੇ ਅਹੁਦਿਆਂ 'ਤੇ ਬੈਠੇ ਨੇ, ਜ਼ਿਆਦਾਤਰ ਮੁੰਡੇ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਨੇ। ਆਪਾਂ ਵੀ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਆ, ਬੜੇ ਵਧੀਆ ਵਾਹਿਗੁਰੂ ਨੇ ਅਹੁਦਾ ਦਿੱਤਾ ਆ। ਤੇ ਆ ਵੀ ਵੀਰ ਬਹੁਤ ਸੋਹਣਾ ਪੜ੍ਹਦਾ ਆ ਤੇ ਗਾਂਹ ਆ ਕੇ ਇਹਨੂੰ ਵੀ ਸਪੋਰਟ ਆ ਪੂਰੀ ਕਿ ਵਧੀਆ ਵਧੀਆ ਪੜ੍ਹ ਤੇ ਵਧੀਆ ਵਧੀਆ ਗਰੋ ਕਰ। ਲਓ ਜੀ, ਤੁਸੀਂ ਵੀ ਚੈੱਕ ਕਰ ਲਓ, ਚੱਕੀ ਚੱਲਦੀ ਹੋਈ, ਆਟਾ ਪੀਸਣ ਡਿਆ ਆ, ਆਹ ਪੀਹਣ ਹੋਣ ਡਿਆ ਆ। ਆ ਜਿੰਨਾ ਵੀ ਹੋ ਗਿਆ ਸਾਰਾ ਪੀਹਣ ਹੋਣ ਡਿਆ ਆ। ਜਿਹੜੀ ਸਫਾਈ ਹੁੰਦੀ ਕਣਕ ਦੀ ਇੱਥੋਂ ਹੁੰਦੀ ਆ। ਆਹ ਵੇਖੋ, ਆਟਾ ਛਾਣ ਛਾਣ ਆਉਣ ਡਿਆ ਆ। ਇਹ ਬਿਲਕੁਲ ਹੀ ਸਾਫ਼ ਆਟਾ ਆ ਤੇ ਛਾਣ ਛਾਣ ਕੇ ਆਉਣ ਡਿਆ। ਛਾਣਨ ਦੀ ਕੋਈ ਲੋੜ ਨਹੀਂ ਆ। ਇਹ ਹੈਗਾ ਆ ਆਪਣਾ ਮੱਝਾਂ ਤੇ ਸੂੜਾ। ਜਿਹੜੇ ਲੋਕ ਕੁੱਕੜਾਂ ਨੂੰ ਪਾਉਂਦੇ ਆ, ਮੱਝਾਂ ਨੂੰ ਪਾਉਂਦੇ ਆ, ਉਹਦਾ ਉਹ ਸੂੜਾ ਆ। ਇਹ ਬਿਲਕੁਲ ਹੀ ਨੀਟ ਐਂਡ ਕਲੀਨ ਆ। ਚੈੱਕ ਕਰ ਸਕਦੇ ਤੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਤੇ ਦਾਣੇ ਦਾਣੇ ਇੱਧਰ ਵੇਖੋ, ਇਹ ਦਾਣੇ ਪਾਏ, ਆਟਾ ਪੀਸਣ ਡਿਆ। ਆਟਾ ਫਰੈਸ਼ ਆਟਾ, ਬਿਲਕੁਲ ਫਰੈਸ਼। ਮਸ਼ੀਨਾਂ ਚੱਲਣ ਡੀਆਂ ਆ। ਇਹ ਪੀਹਣ ਹੋ ਗਿਆ ਸਾਰਾ। ਆਹ ਗੰਢਾਂ ਪਈਆਂ ਆ, ਇਹ ਪੀਹਣ ਕਰਨਾ ਆਪਾਂ ਜੇ। ਇਹ ਆਹ ਵੇਖੋ, ਆ ਬਿਲਕੁਲ ਸਾਫ਼ ਕਰ ਦੇਣੀ ਇਹਨੇ ਕਣਕ, ਬਿਲਕੁਲ ਹੀ ਸਾਫ਼, ਬਿਲਕੁਲ ਹੀ ਸਾਫ਼, ਬਿਲਕੁਲ ਹੀ ਸਾਫ਼ ਕਰਦੀ ਆ। ਆਟਾ ਪੀਸਣ ਡਿਆ, ਸਾਰਾ ਆਟਾ ਪੀਹੀ ਆਂਡੀ ਆ। ਬਹੁਤ ਹੀ ਵਧੀਆ ਤੇ ਫਰੈਸ਼ ਆਟਾ ਆ।